ਸਤਿ ਸ਼੍ਰੀ ਅਕਾਲ। ਤੀਸਰਾ ਦਿਨ ਹੈ ਤੇ ਹਾਲਾਂਕਿ ਜੇ ਵਿਧਾਨਕ ਕੰਮਕਾਰ ਦੇ ਅਨੁਸਾਰ ਦੇਖੀਏ ਤਾਂ ਅੱਜ ਅਖੀਰਲਾ ਦਿਨ ਹੈਗਾ। ਕੱਲ ਵੱਡੇ ਤੌਰ ਤੇ ਚਰਚਾ ਇਸ ਗੱਲ ਨੂੰ ਲੈ ਕੇ ਹੋਈ ਸੀ ਕਿ ਐਨਓਸੀ ਜਿਹੜੀਆਂ ਖਤਮ ਹੋਈਆਂ, ਖੈਰ ਬਹੁਤ ਉਹਦੇ ਤੇ ਹੋ ਹੱਲਾ ਵੀ ਹੋ ਗਿਆ ਸੀ ਆਖਰ 'ਚ। ਪਰ ਅੱਜ ਦੇ ਦਿਨ ਜੀ ਵੀ ਦੇਖੀਏ, ਕਿਉਂਕਿ ਮਸਲੇ ਆਮ ਲੋਕਾਂ ਦੇ ਬਹੁਤ ਹੁੰਦੇ ਨੇ ਜਿਹਦੇ 'ਚ ਵਿਧਾਇਕਾਂ ਤੱਕ ਹੀ ਪਹੁੰਚ ਉਹਨਾਂ ਦੀ ਹੁੰਦੀ ਹੈ। ਸਾਡੇ ਨਾਲ ਗਿਆਸਪੁਰਾ ਜੀ ਨੇ। ਗਿਆਸਪੁਰਾ ਜੀ, ਦੇਖਿਆ ਜਾਵੇ ਤੁਸੀਂ ਕੁਝ ਦਿਨ ਪਹਿਲਾਂ ਸਿਕਲੀਗਰਾਂ ਦਾ ਮਸਲਾ ਲੈ ਕੇ ਆਏ ਸੀਗੇ, ਕਿਉਂਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਸਿਕਲੀਗਰ ਕਹਿੰਦੇ ਨੇ ਸਾਡੀ ਕੋਈ ਪੁੱਛਦਾ ਨਹੀਂ ਸਾਨੂੰ, ਸਾਡਾ ਉਹ ਜਾਂ ਉਧਾਰ ਨਹੀਂ ਹੋ ਰਿਹਾ। ਲੱਗਿਆ ਸੀ ਤੁਹਾਡਾ ਸਵਾਲ ਕੋਈ ਹੋਈ ਉਹਦੇ ਤੇ ਚਰਚਾ?
ਬਿਲਕੁਲ, ਸਿੱਖ ਸਿਕਲੀਗਰ ਪਰਿਵਾਰ ਸਾਡੇ ਕਿਲੇ ਦੇ ਵਿੱਚ ਰਹਿੰਦੇ ਸੀ, ਜਿਹੜੇ ਕਿ ਦੋ ਹਜ਼ਾਰ ਦਸ ਦੇ ਵਿੱਚ ਉਜਾੜ ਦਿੱਤੇ ਗਏ ਸੀ ਤੇ ਉਹਨਾਂ ਦੇ ਮੁੜ ਵਸੇਬੇ ਦੇ ਲਈ ਸਰਕਾਰ ਤੋਂ ਪੁੱਛਿਆ ਗਿਆ ਸੀ, ਪਰ ਸਰਕਾਰ ਦਾ ਜਵਾਬ ਸੀਗਾ ਕਿ ਨਹੀਂ ਜੀ, ਅਜਿਹੀ ਕੋਈ ਪ੍ਰਾਵਧਾਨ ਨਹੀਂ ਹੈ।
ਹੂੰ
ਪਰ ਉਹ ਸਵਾਲ ਜਿਹੜਾ ਸੀ ਟਾਈਮ ਹੋਣ ਕਰਕੇ ਰਹਿ ਗਿਆ। ਪਰ ਮੈਂ ਉਹ ਪੁੱਛਣਾ ਚਾਹੁੰਦਾ ਸਟੇਟ ਤੋਂ ਕਿ ਕੀ ਸਾਡੀ ਜਿਹੜੀ ਸਟੇਟ ਹੈ, ਪੰਜਾਬ ਸਟੇਟ ਹੈ, ਵੈਲਫੇਅਰ ਸਟੇਟ ਨਹੀਂ ਹੈ?
ਹੂੰ
ਜਦ ਕਿ ਇੱਕ ਗੱਲ ਇਹ ਵੀ ਬੜੀ ਖਾਸ ਜ਼ਿਕਰਯੋਗ ਹੈ ਕਿ ਦੋ ਹਜ਼ਾਰ ਦਸ ਦੇ ਵਿੱਚ ਉਦੋਂ ਅਕਾਲੀ ਦਲ ਦੀ ਸਰਕਾਰ ਸੀ ਤੇ ਸਿੱਖ ਸਿਕਲੀਗਰ ਪਰਿਵਾਰ ਜਿਹੜੇ ਕਿ ਬਹੁਤ ਲੰਬੇ ਸਮੇਂ ਤੋਂ ਸਿੱਖੀ ਨੂੰ ਸੰਭਾਲੀ ਬੈਠੇ ਆ, ਸਿੱਖੀ ਦੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਾ ਕੇ ਦੇਖੋ, ਸਾਡੇ ਪਰਿਵਾਰਾਂ 'ਚ ਜਾ ਕੇ ਦੇਖੋ, ਸਾਡੇ ਪਰਿਵਾਰਾਂ ਦੇ ਸਿਰਾਂ ਦੇ ਉੱਤੇ ਜੂੜੇ ਗਾਇਬ ਹੋ ਗਏ, ਪਰ ਉਹ ਪਰਿਵਾਰ ਅੱਜ ਵੀ ਸਿੱਖੀ ਦੇ ਨਾਲ, ਬਾਬੇ ਨਾਨਕ ਦੀ ਥਿਊਰੀ ਦੇ ਨਾਲ ਅੱਜ ਵੀ ਜੁੜੇ ਹੋਏ ਆ ਤੇ ਅਕਾਲੀ ਦਲ ਦੀ ਸਰਕਾਰ ਨੇ ਉਹਨਾਂ ਨੂੰ ਉੱਥੋਂ ਉਜਾੜਿਆ ਸੀ ਦੋ ਹਜ਼ਾਰ ਦਸ ਦੇ ਵਿੱਚ।
ਹੂੰ ਹੂੰ ਹੂੰ
ਔਰ ਅੱਜ ਮੈਂ ਇਹੀ ਸਵਾਲ ਜਿਹੜਾ ਹੈਗਾ ਸਾਡੀ ਸਰਕਾਰ ਤੋਂ ਕੀਤਾ ਸੀ ਕਿ ਬੇਸ਼ੱਕ ਅਕਾਲੀ ਦਲ ਨੇ ਉਜਾੜਿਆ, ਜਿਨ੍ਹਾਂ ਦੀ ਵਸਾਉਣ ਦੀ ਜ਼ਿੰਮੇਵਾਰੀ ਸੀ, ਪਰ ਕੀ ਅਸੀਂ ਅੱਜ ਉਹਨਾਂ ਨੂੰ ਵਸਾ ਸਕਦੇ ਹਾਂ, ਉਹਨਾਂ ਦੇ ਮੁੜ ਵਸੇਬੇ ਦੇ ਲਈ ਪ੍ਰਬੰਧ ਕਰ ਸਕਦੇ ਹਾਂ?
ਵੈਸੇ ਉਹਦੇ 'ਚ ਉਹਦੇ 'ਚ ਹਾਂ, ਮੈਂ ਇੱਕ ਪੁੱਛਣਾ ਚਾਹੁੰਦਾ ਸੀ ਵੀ ਉਹਨਾਂ 'ਚ ਮੇਨ ਦਿੱਕਤ ਪਰੇਸ਼ਾਨੀ ਉਹਨਾਂ ਨੂੰ ਆ ਕਿੱਥੇ ਰਹੀ ਹੈ ਤੇ ਇਹ ਜਿਹੜੇ ਚਲੇ ਗਏ ਨੇ ਕਿ ਉਹਨਾਂ ਨੂੰ ਲਿਆਉਣ ਦੀ ਵੀ ਤੁਸੀਂ ਕਹਿ ਰਹੇ ਹੋ?
ਨਹੀਂ ਨਹੀਂ ਨਹੀਂ, ਦੇਖੋ ਉਹ ਪਰਿਵਾਰ ਜਿਹੜੇ ਹੈ ਅੱਜ ਵਕਫ ਬੋਰਡ ਦੀ ਜ਼ਮੀਨ ਦੇ ਵਿੱਚ ਬੈਠੇ ਆ ਤੇ ਵਕਫ ਬੋਰਡ ਦੇ ਵੱਲੋਂ ਵੀ ਵੱਖ-ਵੱਖ ਸਮੇਂ ਦੇ ਉੱਤੇ ਉਹਨਾਂ ਨੂੰ ਉਠਾਉਣ ਦੇ ਲਈ ਚਾਰਾਜੋਈਆਂ ਕਰੀਆਂ ਜਾਂਦੀਆਂ ਨੇ, ਕਿਉਂਕਿ ਉਹ ਪਰਿਵਾਰਾਂ ਕੋਲ ਸਿਰ ਲੁਕਾਉਣ ਲਈ ਛਾਤੀ ਹੈ ਨਹੀਂ, ਜਗ੍ਹਾ ਹੀ ਹੈ ਨਹੀਂ।
ਅੱਛਾ। ਹੂੰ
ਤੇ ਇਸ ਲਈ ਬੜਾ ਗੰਭੀਰ ਮਸਲਾ ਵਾ ਇਹ। ਚਾਹੇ ਗਰੀਬ ਸਿੱਖ ਨੇ, ਇਹਨਾਂ ਦੇ ਲਈ ਦੇਖੋ ਸਰਕਾਰ ਦਾ ਕੰਮ ਹੁੰਦਾ ਰੋਟੀ, ਕੱਪੜਾ ਤੇ ਮਕਾਨ ਜਿਹੜਾ ਹੈਗਾ ਸਰਕਾਰ ਨੇ ਪ੍ਰੋਵਾਈਡ ਕਰਾ ਕੇ ਦੇਣਾ ਹੁੰਦਾ ਆਪਣੇ ਨਾਗਰਿਕਾਂ ਨੂੰ।
ਹੂੰ ਹੂੰ
ਤੇ ਇਸ ਲਈ ਅੱਜ ਜਿਹੜੀ ਹੈਗੀ ਆ ਇਸ ਦੇ ਉੱਤੇ ਜ਼ਰੂਰ ਉਹਨਾਂ ਨੂੰ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਸੀਗਾ, ਤਾਂ ਕਿ ਸਾਡੇ ਜਿਹੜੇ ਅਣਗੌਲੇ ਪਰਿਵਾਰ ਨੇ ਉਹ ਵੀ ਸੋਚ ਸਕਣ ਕਿ ਸਾਡਾ ਦੇਸ਼ ਹੈ।
ਹੂੰ ਪਰ ਇਹਦੇ 'ਚ ਜਿਹੜਾ ਤੁਸੀਂ ਰਾਸ਼ਨ ਕਾਰਡ ਵਾਲਾ ਕਹਿੰਦੇ ਹੋ, ਉਹਦੇ 'ਚ ਦੇਖਿਆ ਜਾਵੇ ਉਹ 'ਚ ਤਾਂ ਵੈਸੇ ਤਾਂ ਬਹੁਤ ਵਾਰੀ ਰਿਵਾਈਜ਼ ਬਹੁਤ ਵਾਰੀ ਹੋ ਗਏ ਕਾਰਡ, ਪਰ ਹਜੇ ਵੀ ਲੋਕਾਂ ਦੀ ਕਈਆਂ ਦੇ ਇਹੀ ਹੈ ਵੀ ਸਾਡੇ ਰਹਿ ਗਏ ਜੀ, ਸਾਡੇ ਬਣੇ ਨਹੀਂ।
ਨਹੀਂ ਨਹੀਂ ਬ੍ਰਦਰ, ਗੱਲ ਇੱਥੇ ਪੁਆਇੰਟ ਇਹ ਹੈ, ਮੈਨੂੰ ਲੱਗਦਾ ਕਿ ਇਸ ਪੁਆਇੰਟ ਨੂੰ ਕਿਸੇ ਨੇ ਪੁਆਇੰਟ ਆਊਟ ਨਹੀਂ ਕੀਤਾ ਜਿਹੜਾ ਅੱਜ ਮੈਂ ਵਿਧਾਨ ਸਭਾ ਚੱਕਣਾ।
ਹੂੰ
ਰਾਸ਼ਨ ਕਾਰਡ ਜਿਹੜੇ ਲਾਭਪਾਤਰੀ ਨੇ, ਇੱਕ ਕਰੋੜ ਸਤਵੰਜਾ ਲੱਖ ਦੇ ਕਰੀਬ ਜਿਹੜੇ ਲੋਕ ਨੇ ਉਹ ਲਾਭਪਾਤਰੀ ਨੇ ਰਾਸ਼ਨ ਕਾਰਡਾਂ ਦੇ ਵਿੱਚ।
ਹੂੰ
ਐਡੀ ਵੱਡੀ ਅੱਧੇ ਤੋਂ ਜ਼ਿਆਦਾ ਪਾਪੂਲੇਸ਼ਨ ਜਿਸ ਦੇ ਨਾਲ ਜੁੜੀ ਹੋਵੇ ਤੇ ਉਹਦੇ ਵਿੱਚ ਕੋਈ ਵਿਧਾਨ ਹੀ ਨਾ ਹੋਵੇ, ਕੋਈ ਸਿਸਟਮ ਹੀ ਨਾ ਹੋਵੇ, ਕੋਈ ਕਾਇਦਾ ਕਾਨੂੰਨ ਹੀ ਨਾ ਹੋਵੇ ਕਿ ਕਾਰਡ ਦੇਖੋ ਜਨਮ ਮਰਨ ਲੱਗਿਆ ਹੋਇਆ ਕਿ ਜੇ ਕੋਈ ਬੰਦੇ ਦੇ ਘਰ ਡੈਥ ਹੋ ਗਈ ਤੇ ਉਹਦਾ ਕਾਰਡ ਨਾ ਕਟਾਉਣਾ ਕਿੱਥੋਂ ਆ, ਜੇ ਕੋਈ ਨਵਾਂ ਐਡ ਹੁੰਦਾ ਤਾਂ ਉਹ ਨਵਾਂ ਐਡ ਹੋਣਾ ਕਿੱਥੋਂ ਆ। ਇਸ ਲਈ ਇਹਦਾ ਕੋਈ ਵਿਧਾਨ ਹੀ ਨਹੀਂ ਬਣਿਆ ਹੋਇਆ, ਇਹਦਾ ਕੋਈ ਸਿਸਟਮ ਹੀ ਨਹੀਂ ਬਣਿਆ ਹੋਇਆ। ਅਸੀਂ ਇਹੀ ਅੱਜ ਸਵਾਲ ਜਿਹੜਾ ਪੁੱਛਿਆ ਕਿ ਜੇ ਮੰਨ ਲਓ ਮੇਰੇ ਕਿਸੇ ਦੇ ਘਰ ਰਾਸ਼ਨ ਕਾਰਡ ਬਣਿਆ, ਉਹਨਾਂ ਦੇ ਪਰਿਵਾਰ 'ਚ ਕਿਸੇ ਬਜ਼ੁਰਗ ਦੀ ਡੈਥ ਹੋ ਗਈ ਤੇ ਉਹਨੇ ਉਹਦਾ ਨਾਂ ਕਟਾਣਾ ਤਾਂ ਕਿਹੜੇ ਦਫ਼ਤਰ ਜਾਵੇ, ਉਹਨੂੰ ਪਤਾ ਹੀ ਨਹੀਂ।
ਕਿਉਂ ਰਾਸ਼ਨ ਕਾਰਡ ਜਿੱਥੇ ਜਿਵੇਂ ਜੀ ਫੂਡ ਸਪਲਾਈ ਵਿਭਾਗ ਦੇ ਕੋਲੇ ਜਾਂਦਾ?
ਬਿਲਕੁਲ ਨਹੀਂ, ਇਹੀ ਇਹੀ ਤਾਂ ਪ੍ਰੋਬਲਮ ਆ ਨਾ, ਇਹੀ ਤਾਂ ਪ੍ਰੋਬਲਮ ਆ। ਕੋਈ ਵਿਧਾਨ ਨਹੀਂ ਬਣਿਆ ਹੋਇਆ, ਕੋਈ ਇਹਦਾ ਸਿਸਟਮ ਨਹੀਂ ਬਣਿਆ ਹੋਇਆ, ਕੋਈ ਇਹਦਾ ਕਾਇਦਾ ਕਾਨੂੰਨ ਨਹੀਂ ਬਣਿਆ ਹੋਇਆ। ਬਸ ਰਾਜਨੀਤਿਕ ਲੋਕਾਂ ਦੀ ਮਿਹਰਬਾਨੀ ਆ, ਜਿਹਨੂੰ ਜਿਹੜੇ ਲੋਕਾਂ ਨੂੰ ਜਿਹੜੇ ਲੋਕ ਹੱਥ ਜੋੜ ਦਿੰਦੇ ਉਹਨਾਂ ਨੂੰ ਜਾ ਕੇ ਉਹਨਾਂ ਦਾ ਹੋ ਜਾਂਦਾ, ਜਿਹੜੇ ਉਹਨਾਂ ਨੂੰ ਜਾ ਕੇ ਨਹੀਂ ਜੋੜਦੇ ਉਹਨਾਂ ਦਾ ਨਹੀਂ ਹੁੰਦਾ। ਕੋਈ ਇਹਦਾ ਵਿਧੀ ਵਿਧਾਨ ਹੀ ਨਹੀਂ ਹੈ, ਕੋਈ ਸਿਸਟਮ ਹੀ ਨਹੀਂ ਹੈ।
ਹੂੰ
ਇਹੀ ਅਸੀਂ ਅੱਜ ਪੁੱਛਿਆ ਵੀ ਜੇ ਕੋਈ ਸਿਸਟਮ ਹੈ ਤਾਂ ਉਹ ਪਲੀਜ਼ ਸਾਨੂੰ ਦੱਸਿਆ ਜਾਵੇ, ਪ੍ਰੋਵਾਈਡ ਕਰਾਇਆ ਜਾਵੇ, ਪਰ ਹਜੇ ਤੱਕ ਤਾਂ ਪ੍ਰੋਵਾਈਡ ਨਹੀਂ ਕਰਾਇਆ।
ਹੂੰ
ਦੇਖਦੇ ਹਾਂ ਅੱਜ ਵਿਧਾਨ ਸਭਾ 'ਚ ਪ੍ਰੋਵਾਈਡ ਕਰਾਉਂਦੇ ਆ ਕਿ ਨਹੀਂ ਕਰਾਉਂਦੇ।
ਚਲੋ ਖੈਰ ਦੇਖਿਆ ਜਾਵੇ, ਕਿਉਂਕਿ ਰਾਸ਼ਨ ਕਾਰਡਾਂ ਨੂੰ ਲੈ ਕੇ ਆਮ ਤੌਰ ਤੇ ਸਮੱਸਿਆ ਲੋਕਾਂ ਨੂੰ ਆਉਂਦੀ ਹੈ ਤੇ ਜਿਹੜੀ ਗੱਲ ਇਹਨਾਂ ਨੇ ਕਰੀ ਹੈ ਉਹ ਜ਼ਮੀਨ ਗਰਾਊਂਡ ਦੀ ਸਮੱਸਿਆ ਹੈ, ਜਿਹਦੇ 'ਚ ਅਸੀਂ ਦੇਖਦੇ ਹਾਂ ਵੀ ਕਈ ਵਾਰ ਛੋਟੀ ਛੋਟੀ ਗੱਲਾਂ ਰਹਿ ਜਾਂਦੀਆਂ ਨੇ। ਇਹ ਕਹਿੰਦੇ ਕਿ ਜਦੋਂ ਦਾ ਵਿਧਾਨ ਹੀ ਨਹੀਂ ਕੋਈ ਬਣਿਆ ਹੋਇਆ ਤਾਂ ਲੋਕ ਜਾਣਗੇ ਕਿਹਦੇ ਕੋਲੇ, ਕਿਉਂਕਿ ਰਾਸ਼ਨ ਕਾਰਡਾਂ ਨੂੰ ਲੈ ਕੇ ਜੇ ਦੇਖਿਆ ਜਾਵੇ ਜਿੱਥੇ ਇੱਕ ਪਾਸੇ ਘਪਲੇਬਾਜ਼ੀ ਜਾਂ ਸਰਕਾਰਾਂ ਤੱਕ ਦੇ ਉੱਤੇ ਸਵਾਲ ਇਸ ਚੀਜ਼ ਨੂੰ ਲੈ ਕੇ ਬਹੁਤ ਵਾਰੀ ਉੱਠ ਗਿਆ ਕਿ ਕਿੰਨੇ ਵਾਰੀ ਇਸ ਮਸਲੇ ਦੀ ਚਰਚਾ ਤਾਂ ਹੋਈ ਪਰ ਹੱਲ ਕੋਈ ਨਹੀਂ ਨਿਕਲਿਆ ਹੈਗਾ। ਤਾਂ ਗਿਆਸਪੁਰਾ ਉਹਨਾਂ ਦਾ ਕਹਿਣਾ ਕਿ ਸਰਕਾਰ ਨੂੰ ਭਾਵੇਂ ਉਹਨਾਂ ਦੀ ਆਪਦੀ ਸੱਤਾਧਾਰੀ ਪੱਖ ਹੈ, ਪਰ ਕਹਿੰਦੇ ਇੱਕ ਲੋਕਾਂ ਦੇ ਮਸਲੇ ਉਦੋਂ ਹੀ ਹੱਲ ਹੋਣਗੇ ਜਦੋਂ ਤੱਕ ਅਸੀਂ ਮੋਹਰੇ ਨਹੀਂ ਕੇ ਰੱਖਦੇ ਹੈਗੇ। ਸੀਨੀਅਰ ਵੀਡੀਓ ਜਰਨਲਿਸਟ ਮਤੇਦ ਨਾਲ ਸੁਖਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।